ਲਓ ਜੀ ਕਿਸਾਨ ਭਰਾਵੋ, ਤੇ ਆਪਾਂ ਪਹੁੰਚ ਗਏ ਇੱਧਰ ਬੀਜ ਵਾਲੀ ਸਾਈਡ ਤੇ, ਜਿੱਥੋਂ ਬੀਜ ਮਿਲਦੇ ਨੇ ਆਪਾਂ ਨੂੰ। ਤੇ ਬੀਜ ਮਿਲਦੇ ਆ ਜਿਵੇਂ ਦਾਲਾਂ ਦੇ, ਤੇਲ ਬੀਜ, ਬੀਜਾਂ ਦੀ ਕਿੱਟ ਮਿਲਦੀ ਆ, ਹਰੇ ਚਾਰੇ ਵਾਸਤੇ, ਸਬਜ਼ੀਆਂ ਦੇ, ਹਾੜੀ ਦੇ ਸਾਰੇ ਬੀਜ ਮਿਲਦੇ ਆਗੇ। ਕਣਕ ਦਾ ਬੀਜ ਲੈਣਾ, ਸਰ੍ਹੋਂ ਦਾ ਬੀਜ ਲੈਣਾ, ਠੀਕ ਆ ਜੀ। ਤੇ ਆਲੂਆਂ ਦੇ, ਮਤਲਬ ਕੋਈ ਗੰਨੇ ਦਾ ਬੀਜ ਮਿਲਦਾ, ਉਹ ਵੀ ਮਿਲਦਾ। ਤੇ ਕਿਹੜੀ ਕਿਹੜੀ ਟਾਕੀ ਤੋਂ ਮਿਲਦਾ, ਕਿਹੜਾ ਕਿਹੜਾ ਬੀਜ ਮਿਲਦਾ, ਉਹ ਸਾਰੇ ਆਪਾਂ ਇਸ ਵੀਡੀਓ 'ਚ ਤੁਹਾਨੂੰ ਜਾਣਕਾਰੀ ਦੇਵਾਂਗੇ ਬੀਜਾਂ ਦੇ ਬਾਰੇ ਪੂਰੀ। ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਤੁਹਾਨੂੰ ਘੁੰਮ ਫਿਰ ਕੇ ਦਿਖਾਉਣੇ ਨਾਲੇ ਮੇਲਾ ਉਰੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਦੇਖੋ ਭੀੜ ਤੁਸੀਂ, ਪਹਿਲਾਂ ਤਾਂ ਲਾਈਨਾਂ ਲੱਗੀਆਂ ਪਈਆਂ ਨੇ ਪੂਰੀਆਂ ਫੁੱਲ। ਹੁਣ ਅੱਗੋਂ ਉੱਧਰ ਦੀ ਅੱਗੇ ਵੱਧ ਜਾ ਕੇ ਦਿਖਾਉਣਾ, ਉਹ ਦੂਸਰੇ ਪਾਸੇ ਕਰਾਉਣਾ ਦਰਸ਼ਨ ਸੰਗਤ ਲੋਕਾਂ ਦੇ ਤੁਹਾਨੂੰ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ। ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਸਪੀਕਰਾਂ ਦੇ ਵਿੱਚ ਵੀ ਅਨਾਉਂਸਮੈਂਟ ਕਰੀ ਜਾਂਦੀ ਆ ਵੀ ਕਿਹੜੀ ਕਿਹੜੀ ਚੀਜ਼ ਦੇ ਬੀਜ ਮਿਲਦੇ ਆ ਇੱਥੋਂ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਕਹਿੰਦਾ ਵੀ ਇੱਥੇ ਬੀਜਾਂ ਦੀ ਨਾ ਪੂਰੀ ਗਰੰਟੀ ਹੁੰਦੀ ਆ, ਐ ਨਹੀਂ ਆ ਵੀ ਦੋ ਨੰਬਰ ਦਾ ਬੀਜ ਨਿਕਲ ਜੂਗਾ ਦੁਕਾਨਾਂ ਤੋਂ ਵਾਂਗੂ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ।
ਕਿਹੜੇ ਕਿਹੜੇ ਇੱਥੋਂ ਬੀਜ ਮਿਲਦੇ ਆ, ਪਹਿਲਾਂ ਤਾਂ ਉਹ ਜਾਣਕਾਰੀ ਲੈਂਦੇ ਹਾਂ ਆਪਾਂ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਸਾਹਮਣੇ ਚਾਰਟ ਲਾਇਆ ਹੋਇਆ ਬੀਜਾਂ ਦਾ। ਆਹ ਦੇਖੋ, ਜਿਵੇਂ ਕਣਕ ਦਾ ਬੀਜ ਮਿਲਣਾ ਇੱਥੋਂ PBW ਇਹ 826,
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਫਿਰ PBW 824, 869, ਠੀਕ ਹੈ ਜੀ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਸੁਨਹਿਰੀ ਮਿਲਦਾ ਇੱਥੋਂ ਦਾ 766, ਚਪਾਤੀ ਮਿਲੂਗਾ PBU zinc 1 2, ਠੀਕ ਹੈ ਜੀ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਤੇ 725 PBW, PBW ਇੱਕ 677, ਇਸ ਤੋਂ ਬਾਅਦ 771, 752। ਉਸ ਤੋਂ ਬਾਅਦ ਆ ਗਿਆ ਸਰ੍ਹੋਂ ਦੀ GSC 7, ਜੌਆਂ ਦੀ ਕਿਸਮ ਆ ਗਈ ਜਿੱਦਾਂ PL 807, PL 891, ਬਰਸੀਨ ਆ ਕੇ BL 42 ਜਵੀਂ, OL 14, OL 17, ਠੀਕ ਹੈ ਜੀ। ਇਹ ਕਦੋਂ ਕਦੋਂ ਇਹਨਾਂ ਦੀ ਬਿਜਾਈ ਹੁੰਦੀ ਆ, ਕਿੰਨਾ ਟਾਈਮ ਲੈਂਦੀਆਂ ਸਾਰਾ। ਜਿੱਦਾਂ ਇਹ 10 ਤੋਂ ਜਿਹੜਾ GSC 7 ਹੈ, ਸਰ੍ਹੋਂ ਆਇਆ, ਇਹ 10 ਤੋਂ ਲੈ ਕੇ 30 ਅਕਤੂਬਰ ਤੱਕ ਇਹਦੀ ਬਿਜਾਈ ਦਾ ਸਮਾਂ ਆ। ਤੁਹਾਨੂੰ ਚਾਰਟ ਜਿਵੇਂ ਸਾਹਮਣੇ ਦਿਖੀ ਜਾਂਦਾ।
ਜੌਂ ਆ ਗਏ ਜਿਵੇਂ PL 807, ਇਹ 15 ਅਕਤੂਬਰ ਤੋਂ 15 ਨਵੰਬਰ ਤੱਕ ਬਿਜਾਈ ਜਾਂਦੀ ਹੈ ਇਹਦੀ। ਤੇ ਸਤੰਬਰ ਤੋਂ ਇਸ ਤੋਂ ਬਾਅਦ ਜਿਹੜਾ BL 42 ਹੈ ਬਰਸੀਨ ਆ, ਉਹਦੀ ਅਖੀਰ ਸਤੰਬਰ ਤੋਂ ਅਕਤੂਬਰ ਦੇ ਸ਼ੁਰੂ ਤੱਕ ਬਿਜਾਈ ਜਾਂਦੀ ਹੈ ਇਹਦੀ। ਠੀਕ ਹੈ ਜੀ। ਇਹ ਸਾਰੇ ਇੱਥੋਂ ਬੀਜ ਮਿਲਦੇ ਆ। ਹੁਣ ਤੁਹਾਨੂੰ ਟਾਕੀਆਂ ਦੇ ਦੱਸਦੇ ਆ ਕਿਹੜਾ ਕਿਹੜਾ ਟਾਕੀ ਤੋਂ ਕਿੰਨਾ ਦਾ ਬੀਜ ਮਿਲਦਾ। ਇਹ ਜੀ ਕਹਿੰਦੇ ਜਿਹੜੇ ਬੀਜ ਨੇ ਇਹ ਹਾੜੀ ਦੇ, ਇਹ 5 ਨੰਬਰ, 6 ਨੰਬਰ ਟਾਕੀ, 7 ਨੰਬਰ, 8, 9, 10, 11, 12, 13, 14, ਇਹ ਖਿੜਕੀਆਂ ਤੋਂ ਬੀਜ ਮਿਲਦੇ ਹੈਗੇ ਸਾਰੇ, ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸੇ ਨੇ ਹਾੜੀ ਦੀਆਂ ਫਸਲਾਂ ਦੇ। ਇਹ ਸਾਰੇ ਵੀ ਇੱਕ ਜਗ੍ਹਾ ਤੇ ਹਰੇਕ ਟਾਕੀ ਤੋਂ ਮਿਲਦੇ ਹੈਗੇ। ਤੇ ਆ ਪੁੱਛ ਗਿੱਛ ਨੂੰ ਇੱਧਰ ਟਾਕੀ ਅਲੱਗ ਤੋਂ ਲਾਈ ਹੋਈ ਆ, ਆਪਾਂ ਪੁੱਛ ਗਿੱਛ ਸਕਦੇ। ਭਰਾਵੋ, ਜਿਹੜੇ ਇਹ ਬੀਜ ਨੇ ਇੱਧਰ ਟਾਕੀਆਂ ਤੇ, ਆਪਾਂ ਕਹਿੰਦਾ ਬੀਜ ਇੱਧਰੋਂ ਪਰਚੀਆਂ ਕੱਟ ਕੇ ਦਿੱਤੀਆਂ ਜਾਂਦੀਆਂ ਨੇ ਤੇ ਇੱਧਰੋਂ ਪੈਸੇ ਲੈ ਲਿੱਤੇ ਜਾਂਦੇ ਨੇ ਟਾਕੀਆਂ ਤੇ। ਜਿਹੜੀਆਂ ਤੁਹਾਨੂੰ ਟਾਕੀਆਂ ਮੈਂ ਦੱਸੀਆਂ ਨੇ, ਪੈਸੇ ਲੈ ਕੇ ਰਸੀਦ ਕੱਟ ਕੇ ਦਿੱਤੀ ਜਾਂਦੀ ਆ। ਤੇ ਬੀਜ ਜਿੱਧਰੋਂ ਚੁਕਾਉਂਦੇ ਨੇ ਤੁਹਾਨੂੰ ਉਹ ਵੀ ਆਪਾਂ ਦਿਖਾਉਣਾ ਵੀ ਕਿੱਧਰੋਂ ਬੀਜ ਚੁਕਾਉਂਦੇ ਆ ਇਹ। ਤੇ ਉਹ ਸਾਹਮਣੇ ਆ ਤੇ 2 ਤੇ 1 ਨੰਬਰ, ਠੀਕ ਆ ਜੀ, ਜਿੱਥੋਂ ਇਹ ਆਪਣਾ ਬੀਜ ਚੁਕਾਉਂਦੇ ਆ। ਹਰੇ ਚਾਰੇ ਵਾਸਤੇ ਵੀ ਜਿਵੇਂ ਜਿੱਦਾਂ ਜਵਾਰ ਵਗੈਰਾ, ਆਲੂਆਂ, ਸਾਰਾ ਮਤਲਬ ਬੀਜ ਮਿਲਦਾ ਹੈ। ਆਹ 1 ਤੇ 2 ਨੰਬਰ ਤੋਂ ਆਪਾਂ ਨੂੰ ਇਹ ਬੀਜ ਮਿਲਦਾ ਜੀ। ਬਾਕੀ ਤੁਸੀਂ ਘੁੰਮ ਫਿਰ ਕੇ ਦੇਖੋ ਕਿੰਨੇ ਲੋਕਾਂ ਦਾ ਹੜ੍ਹ ਆਇਆ ਪਿਆ ਮੇਲੇ ਤੇ, ਬਹੁਤ ਜ਼ਿਆਦਾ ਇਕੱਠ ਹੋਇਆ।
32 ਅਤੇ 33 ਉੱਤੇ ਉਪਲਬਧ ਹੈ। ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਬਾਬਾ ਜੀ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਖਿੜਕੀ ਨੰਬਰ 32 ਅਤੇ 33
ਇੱਧਰ ਨਾ ਦੂਸਰੇ ਸਬਜ਼ੀਆਂ ਤੋਂ ਅਲੱਗ ਤੋਂ ਟਾਕੀਆਂ ਲਾਈਆਂ ਨੇ, 23 ਨੰਬਰ ਤੇ 24 ਨੰਬਰ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ ਨੰਬਰ 32 ਅਤੇ 33 ਉੱਤੇ ਉਪਲਬਧ ਹੈ।
ਆਹ ਦੇਖੋ, 100 100 ਰੁਪਏ ਦੀ ਇਹ ਕਿੱਟ ਆ, ਇਹਦੇ ਵਿੱਚ ਸਾਰੇ ਬੀਜ ਨੇ ਸਿਆਲੂ।
ਕਣਕ, ਬਰਸੀਮ, ਮਟਰ, ਛੋਲਿਆਂ, ਮਸਰ ਅਤੇ ਸਰ੍ਹੋਂ ਦਾ ਟੀਕਾ ਖਿੜਕੀ
ਇਹਦੇ ਨਾਲ ਹੀ 29 ਨੰਬਰ ਜਿਹੜੀ ਟਾਕੀ ਆ ਗਈ, ਉਹ ਤੋਂ ਜਿੱਦਾਂ ਸਾਹਮਣੇ ਤੁਸੀਂ ਦੇਖ ਰਹੇ ਹੋ ਟਮਾਟਰ ਦੀ ਬੈਂਗਣੀ ਦੀਆਂ ਇਹਦੇ ਦੋ ਕਿਸਮਾਂ ਨੇ ਗਿਆ, PRH4, PBH6 ਤੇ ਇੱਕ ਆ ਗਿਆ ਪੰਜਾਬ ਹਿੰਮਤ ਬੈਂਗਣੀ, ਇਹ 10 ਰੁਪਏ ਬੂਟਾ ਇਹਨਾਂ ਦਾ ਕਹਿੰਦੇ। ਆ ਸਾਹਮਣੇ ਇੱਕ ਇੱਧਰ ਪਿਆਜ਼ ਦੀ ਪਨੀਰੀ ਮਿਲਦੀ ਹੈ ਇੱਥੋਂ 32 ਨੰਬਰ ਤੋਂ ਜੀ।
ਬਾਕੀ ਤੁਹਾਨੂੰ ਇੱਧਰ ਹੋਰ ਘੁੰਮ ਕੇ ਦਿਖਾਉਣਾ ਮੇਲਾ। ਬੀਜ ਇੱਥੋਂ ਸਾਰੇ ਮਿਲਦੇ ਆ ਇਹ, ਸਬਜ਼ੀਆਂ ਤੋਂ ਲੈ ਕੇ ਆਪਣੀਆਂ ਜਿਹੜੀਆਂ ਮੁੱਖ ਫਸਲਾਂ ਆਉਂਦੀਆਂ ਨੇ, ਸਾਰੇ ਹੀ ਮਿਲਦਾ। ਗੰਨੇ ਦਾ ਵੀ ਬੀਜ ਦਿੱਤਾ ਜਾਂਦਾ ਹੈਗਾ ਥੋੜ੍ਹਾ ਥੋੜ੍ਹਾ, ਮਤਲਬ ਸਾਰੀ ਕਣਕ, ਹੋਰ ਜਿਹੜੀਆਂ ਮੇਨ ਫਸਲਾਂ ਹੁੰਦੀਆਂ ਨੇ ਸਾਰਿਆਂ ਦਾ ਲਗਭਗ ਬੂਟੇ ਦਿੱਤੇ ਜਾਂਦੇ ਆ ਆਪਣੇ। ਜਿੱਦਾਂ ਦੇਖੋ ਬਾਈ ਚੱਕੀ ਫਿਰਦੇ ਆ। ਇੱਧਰ ਇਹ ਅਲੱਗ ਤੋਂ ਜਗ੍ਹਾ ਬਣਾਈ ਹੋਈ ਆ ਇੱਕ ਸਾਈਡ ਤੇ ਬੀਜਾਂ ਵਾਸਤੇ। ਇੱਥੋਂ ਸਿਰਫ ਇੱਧਰ ਬੀਜ ਹੀ ਮਿਲਦੇ ਨੇ, ਇਹ ਸਰਕਾਰੀ ਬੀਜ ਮਿਲਦੇ ਆ ਇੱਧਰੋਂ। ਐਦਾਂ ਨਹੀਂ ਹੈਗਾ ਵੀ ਬਾਹਰੋਂ ਪ੍ਰਾਈਵੇਟ ਲਿਆ ਕੇ ਕੋਈ ਬੀਜ ਇੱਥੇ ਵੇਚ ਦੂਗਾ। ਸਾਰੇ ਇੱਥੇ ਸਰਕਾਰੀ ਬੀਜ ਹੀ ਦਿੱਤੇ ਜਾਂਦੇ ਨੇਗੇ। ਕੋਈ ਐਦਾਂ ਨਹੀਂ ਹੈਗਾ ਵੀ ਬਾਹਰੋਂ ਪ੍ਰਾਈਵੇਟ ਲਿਆ ਕੇ ਬੀਜੀ ਦੇਈ ਜਾਊਗਾ। ਇੱਥੇ ਅੰਦਰੋਂ ਹੀ ਦਿੱਤੇ ਜਾਂਦੇ ਨੇ ਯੂਨੀਵਰਸਿਟੀ ਵੱਲੋਂ। ਉਹ ਸਾਹਮਣੇ ਬੀਜ ਜਿੱਦਾਂ ਬਾਈ ਦੇਈ ਜਾਂਦੇ ਹੈਗੇ। ਆਹ ਇੱਧਰ ਸਾਹਮਣੇ ਕਣਕ ਦਾ ਬੀਜ ਉੱਧਰੋਂ ਮਿਲਦਾ, ਮਤਲਬ ਹਰੇ ਚਾਰ ਜਵਾਰ ਦਾ ਇੱਧਰੋਂ ਮਿਲਦਾ। ਇਹ ਵੀ ਅਲੱਗ-ਅਲੱਗ ਮਤਲਬ ਥੋਕ ਨੇ ਇਹਨਾਂ ਦੇ, ਜਿੱਥੋਂ ਜਿੱਥੋਂ ਬੀਜ ਮਿਲਦਾ ਉੱਥੋਂ ਦੀ ਪਰਚੀ ਕੱਟ ਕੇ ਦਿੱਤੀ ਜਾਂਦੀ ਹੈ। ਉਹ ਇੱਧਰ ਸਾਹਮਣੇ ਦਿੱਤਾ ਜਾਂਦਾ ਕਣਕ ਦੇ, ਤੁਹਾਨੂੰ ਉਹ ਵੀ ਦਿਖਾਉਣੇ ਕਿੱਥੋਂ ਵੀ ਦਿੱਤਾ ਜਾਂਦਾ ਇਹ। ਭਰਾਵੋ, ਜਦੋਂ ਮੈਂ ਤੁਹਾਨੂੰ ਉੱਧਰ ਦਿਖਾਇਆ ਸੀਗਾ ਜਿਵੇਂ ਪਰਚੀਆਂ ਤੇ ਵੀ ਇੱਧਰ ਥੋਕ ਨੇ, ਜਿੱਦਾਂ ਦੇ ਸਾਹਮਣੇ 3 ਨੰਬਰ, 4 ਨੰਬਰ, ਆਹ 5 ਨੰਬਰ ਤੋਂ ਮਤਲਬ ਜਿਹੜਾ ਪਰਚੀ ਕੱਟ ਕੇ ਦਿੱਤੀ ਉਦਾਂ ਹੀ ਬੀਜ ਮਿਲਣਾ। 6 ਨੰਬਰ ਜਿਵੇਂ ਕਿਸੇ ਤੋਂ ਜਵਾਰ ਦਾ ਮਿਲਦਾ, ਠੀਕ ਆ, ਕਿਸੇ ਤੋਂ ਕਣਕ ਨੰਬਰ ਜਿਵੇਂ 826 ਦਾ ਮਿਲਦਾ, ਕਿਤੇ 800 ਨਾ ਉਹਦਾ ਨਾਂ ਚਪਾਤੀ ਦਾ ਮਿਲਦਾ, ਜਿਵੇਂ ਅੱਠ, ਹਰੇਕ ਤੋਂ ਅਲੱਗ-ਅਲੱਗ ਮਿਲਦਾ। ਐਦਾਂ ਨਹੀਂ ਵੀ ਇੱਕ ਤੋਂ ਇੱਕੋ ਹੀ ਮਿਲੂ, ਸਾਰੇ ਹੀ ਅਲੱਗ-ਅਲੱਗ ਨੇ। ਠੀਕ ਹੈ ਜੀ। ਆਹ ਦੇਖੋ, ਜਿਹਦਾ ਸਾਰੇ ਭਰਾ ਬੈਠੇ ਨੇ ਇਹ, ਜਿਹਦੇ ਕੋਲ ਜਿਹੜਾ ਬੰਦਾ ਪਰਚੀ ਆਪਦੀ ਕਟਾ ਕੇ ਲੈ ਕੇ ਜਾਂਦਾ, ਉੱਦਾਂ ਹੀ ਮਿਲਦਾ। ਆਹ ਸਾਡੇ ਬੰਦੇ ਬੈਠੇ ਨੇ ਇੱਧਰ। ਜਿੱਦਾਂ ਸਾਹਮਣੇ ਤੁਹਾਨੂੰ ਕਣਕ ਮਿਲਦੀ ਹੈ ਜੀ। ਇਹ ਸਾਰੇ ਨਾ ਅਲੱਗ-ਅਲੱਗ ਕਾਊਂਟਰ ਹੁੰਦੇ ਆ, ਜਿਵੇਂ ਗੋਦਾਮ, ਤੇ ਜਿੱਥੋਂ ਦੀ ਮਤਲਬ ਪਰਚੀ ਕੱਟਤੀ ਉੱਥੇ ਹੀ ਆ ਕੇ ਆਪਾਂ ਨੂੰ ਬੀਜ ਲੈਣਾ ਪੈਂਦਾ। ਐਂ ਦੂਸਰੇ ਨੰਬਰ ਤੇ ਨਹੀਂ ਦਿੰਦਾ ਕੋਈ ਵੀ। ਬਾਕੀ ਅਲੱਗ-ਅਲੱਗ ਬੀਜ ਦਿੱਤੇ ਜਾਂਦੇ ਹੈਗੇ। ਜਿਵੇਂ ਆਹ 17 ਨੰਬਰ ਤੇ ਇੱਥੇ ਵੀ ਕਣਕ ਮਿਲਦੀ ਆ। ਇਹ ਸਾਰੇ ਹੀ ਅਲੱਗ-ਅਲੱਗ ਕਾਊਂਟਰ ਆ, ਜਿੱਥੋਂ ਜਿੱਥੋਂ ਜਿਵੇਂ ਪਰਚੀ ਕੱਟਦੀ ਉੱਦਾਂ ਹੀ ਆਉਣਾ ਪੈਂਦਾ ਇੱਥੇ, ਤੇ ਉਹਦੇ ਹਿਸਾਬ ਨਾਲ ਹੀ ਇੱਥੋਂ ਬੀਜ ਮਿਲਦਾ ਜੀ।
ਜੀ, ਕਣਕ ਦੇ ਗੋਦਾਮਾਂ ਤੋਂ ਬਾਅਦ ਆ ਗਏ ਸੀ ਆਪਾਂ 32 ਨੰਬਰ ਕਾਊਂਟਰ ਤੇ।
ਇਹ 32 ਨੰਬਰ ਕਾਊਂਟਰ 'ਤੇ ਇੱਕ ਜੀਵਾਣੂਆਂ ਦਾ ਟੀਕਾ ਮਿਲਦਾ ਜੀ। ਇਹ ਜੀਵਾਣੂਆਂ ਦਾ ਟੀਕਾ ਆਪਾਂ ਕਿਸੇ ਵੀ ਬੀਜ ਨੂੰ ਲਾ ਕੇ ਚੰਗੀ ਤਰ੍ਹਾਂ ਬੀਜ ਸਕਦੇ ਆਂਗੇ। ਇਹਦੇ ਨਾਲ ਪੈਦਾਵਾਰ ਵੱਧਦੀ ਹੈ ਜੀ। ਚਾਹੇ ਸਬਜ਼ੀਆਂ ਦੇ ਬੀਜ ਹੋਣ, ਉਹਨਾਂ ਨੂੰ ਵੀ ਆਪਾਂ ਲਾ ਸਕਦੇ ਆਂਗੇ ਜੀ। ਅਤੇ ਇਹ ਜਿਹੜਾ ਜੀਵਾਣੂਆਂ ਦਾ ਟੀਕਾ ਗਾ, ਅਤੇ ਇਹ 30 ਕੁ ਰੁਪਈਏ ਦਾ ਰੇਟ ਹੈ ਜੀ। ਅਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਤੇ ਵੀਡੀਓ ਚੰਗੀ ਲੱਗਦੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ ਕਮੈਂਟ ਕਰਕੇ।